ਅੱਜ ਦੀ ਵੀਡੀਓ ਹੈ ਗਿਆਨੀ ਸਰਬਜੀਤ ਸਿੰਘ ਲੁਧਿਆਣੇ ਵਾਲੇ ਦੀ ਕਿ ਬੇਟੀਆਂ ਜਿਹੜੀਆਂ ਹੁੰਦੀਆਂ ਵੈ, ਉਹ ਘਰਾਂ ਨੂੰ ਭਰ ਦਿੰਦੀਆਂ। ਮੈਂ ਕਹਿੰਦੀ ਬਹੁਤ ਇੰਟਰਸਟਿੰਗ ਵੀਡੀਓ ਹੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਲੋਕਾਂ ਦਾ ਰੁਝਾਨ ਹੈ ਕਿ ਪੁੱਤਾਂ ਦੀ ਲੋਹੜੀ ਪਾਉਂਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਸਾਨੂੰ ਪੁੱਤਾਂ ਧੀਆਂ ਦੀ ਬਰਾਬਰਤਾ ਦਿੱਤੀ ਹੈ। ਧੀਆਂ ਵੀ ਚਾਹੀਦੀਆਂ ਨੇ, ਪੁੱਤ ਵੀ ਚਾਹੀਦੇ ਨੇ। ਸੱਜਣੋ, ਸੰਸਾਰ ਦੋਵਾਂ ਚੀਜ਼ਾਂ ਨਾਲ ਪੂਰਾ ਹੁੰਦਾ ਹੈ। ਕਿਸੇ ਚੀਜ਼ ਨਾਲ ਇਹ ਨਹੀਂ ਕਿ ਆਪਾਂ ਕਹੀਏ ਪੁੱਤਾਂ ਵਾਲੇ ਹੋ ਗਏ ਤਾਂ ਪੂਰੇ ਹੋ ਗਏ, ਜਾਂ ਧੀ ਹੋ ਗਈ ਤਾਂ ਜੀ ਲੋੜ ਹੀ ਨਹੀਂ ਪੁੱਤ ਦੀ। ਨਹੀਂ, ਦੋਵਾਂ ਚੀਜ਼ਾਂ ਦੀ ਜ਼ਰੂਰਤ ਹੈ। ਘਰ ਵਿੱਚ ਪੁੱਤ ਵੀ ਚਾਹੀਦੇ ਨੇ, ਧੀਆਂ ਵੀ ਚਾਹੀਦੀਆਂ ਨੇ। ਰੱਬ ਨੇ ਇਹ ਸਾਧ ਸੰਗਤ ਸਾਨੂੰ ਨਿਆਮਤਾਂ ਦਾਤਾਂ ਬਖਸ਼ਿਸ਼ ਕੀਤੀਆਂ ਨੇ, ਪਰ ਨਾਲ ਇਹ ਗੱਲ ਗੁਰਮਤਿ ਵਿੱਚ ਕਹੀ, ਕੱਲਾ ਇਸ ਗੱਲ ਦਾ ਮਾਣ ਨਾ ਕਰੀਂ ਕਿ ਤੈਨੂੰ ਰੱਬ ਨੇ ਪੁੱਤਰ ਦਿੱਤੇ ਨੇ। ਸੱਜਣਾ, ਜਿਸ ਘਰ ਵਿੱਚ ਧੀਆਂ ਹੁੰਦੀਆਂ ਨੇ, ਘਰ ਉਹ ਵੀ ਭਰ ਜਾਂਦਾ। ਸੁੱਖ ਜਿਹੜੇ ਨੇ ਉਹ ਧੀਆਂ ਕਰਕੇ ਜ਼ਿਆਦਾ ਘਰਾਂ ਵਿੱਚ ਆਉਂਦੇ। ਆਪਾਂ ਨੂੰ ਧੀਆਂ ਵੀ ਚਾਹੀਦੀਆਂ, ਪੁੱਤਰ ਵੀ ਚਾਹੀਦੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਲੋਕਾਂ ਦੀ ਮੈਂਟੈਲਿਟੀ ਚੇਂਜ ਕੀਤੀ, ਸੋਚ ਚੇਂਜ ਕੀਤੀ। ਇਹ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਹਿਲੇ ਜਾਮੇ ਵਿੱਚ ਕਹੀ ਕਿ ਕੱਲਾ ਦੁਨੀਆ ਵਿੱਚ ਸੱਜਣੋ ਮਰਦ ਦੀ ਪ੍ਰਧਾਨਤਾ ਨਾ ਸਮਝਿਓ, ਇਸ ਧਰਤੀ ਉੱਤੇ ਔਰਤ ਕਰਕੇ ਬੰਦੇ ਦੀ ਵਡਿਆਈ ਹੈ, ਔਰਤ ਕਰਕੇ ਬੰਦੇ ਦੀ ਵਡਿਆਈ ਹੈ। ਵੱਡੇ ਵੱਡੇ ਰਾਜੇ, ਰਿਸ਼ੀ, ਮੁਨੀ, ਅਵਤਾਰ, ਪੀਰ, ਪੈਗੰਬਰ, ਔਲੀਏ ਇੱਕ ਔਰਤ ਦੀ ਕੁੱਖ ਤੋਂ ਜਨਮ ਲੈਂਦੇ ਨੇ। ਇਸ ਲਈ ਇਸ ਧਰਤੀ ਉੱਤੇ ਔਰਤ ਕਦੇ ਮਾੜੀ ਨਹੀਂ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹੋ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹੋ, ਭੰਡ ਮੂਆ ਭੰਡ ਭਾਲੀਐ। ਭੰਡ ਕਹਿੰਦੇ ਇਸਤਰੀ ਨੂੰ। ਭੰਡ ਮੂਆ ਭੰਡ ਭਾਲੀਐ, ਭੰਡ ਹੋਵੇ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਮੈਂ ਤੇ ਹੈਰਾਨ ਹੋਇਆ, ਇੰਗਲੈਂਡ ਮੈਂ ਇੱਕ ਪਰਿਵਾਰ ਦੇ ਘਰ ਗਿਆ ਤਾਂ ਕਹਿੰਦੇ ਭਾਈ ਸਾਹਿਬ ਜੀ, ਸਾਡੇ ਨਾ ਸੱਸ ਸਹੁਰਾ ਮੰਮੀ ਡੈਡੀ ਸਾਨੂੰ ਬੁਲਾਉਂਦੇ ਨਹੀਂ। ਮੈਂ ਉਹਨੂੰ ਕਿਹਾ, ਪੁੱਤ ਕੋਈ ਨੁਕਸ ਹੋਣਾ ਤੁਹਾਡੇ 'ਚ, ਉਹਨਾਂ ਦੀ ਰਿਸਪੈਕਟ ਕਰਿਆ ਕਰੋ, ਉਹਨਾਂ ਨੇ ਤੁਹਾਨੂੰ ਜਨਮ ਦਿੱਤਾ, ਪਾਲਿਆ ਆ, ਪੁੱਤ ਉੱਤੇ ਉਹਨਾਂ ਦਾ ਵੀ ਅਧਿਕਾਰ ਹੈ, ਉਹਨੇ ਆਪਣੇ ਬੱਚੇ ਨੂੰ ਪਾਲ ਕੇ ਵੱਡਾ ਕਰਕੇ ਤੇਰੇ ਨਾਲ ਵਿਆਹਿਆ ਹੈ, ਪੁੱਤ ਧੀਏ ਰਾਣੀਏ, ਤੂੰ ਉਹਨਾਂ ਦੀ ਰਿਸਪੈਕਟ ਕਰਿਆ ਕਰ। ਉਹ ਕਹਿੰਦੀ ਨਹੀਂ, ਰਿਸਪੈਕਟ ਤਾਂ ਬਹੁਤ ਕਰੀਦੀ ਬਾਬਾ ਜੀ। ਕਹਿੰਦੀ ਬੁਲਾਉਂਦੇ ਪਤਾ ਕਿਉਂ ਨਹੀਂ? ਮੈਂ ਉਹਨੂੰ ਕਿਹਾ ਕਿਉਂ? ਕਹਿੰਦੀ ਮੇਰੇ ਦੋ ਕੁੜੀਆਂ ਹੋ ਗਈਆਂ।
ਕਹਿੰਦੀ ਜਦੋਂ ਪਹਿਲੀ ਕੁੜੀ ਹੋਈ ਉਦੋਂ ਪਹਿਲਾਂ ਸੱਸ ਥੋੜ੍ਹੀ ਜਿਹੀ ਨਾਰਾਜ਼ ਹੋਈ, ਉਦੋਂ ਤੱਕ ਤਾਂ ਫਿਰ ਬੁਲਾਉਂਦੇ ਰਹੇ। ਹੁਣ ਮੇਰੇ ਦੋ ਕੁੜੀਆਂ ਹੋ ਗਈਆਂ, ਕਹਿੰਦੀ ਹੁਣ ਮੈਨੂੰ ਬੁਲਾਉਣੋਂ ਹਟ ਗਏ, ਸਗੋਂ ਇੱਥੋਂ ਤੱਕ ਮੇਰਾ ਕਿਸੇ ਨੂੰ ਟੇਵਾ ਦਿਖਾ ਕੇ ਆਏ ਆ ਜਾ ਕੇ, ਤੇ ਉਹਨੇ ਟੇਵਾ ਦੇਖ ਕੇ ਕਿਹਾ ਇਹ ਤੁਹਾਡੀ ਨੂੰਹ ਦੇ ਤਾਂ ਕੁੜੀਆਂ ਹੀ ਹੋਣੀਆਂ, ਇਹਦੇ ਜੇ ਹੋਰ ਬੱਚਾ ਹੋਇਆ ਉਹ ਵੀ ਕੁੜੀ ਹੋਣੀ। ਕਹਿੰਦੀ ਉਦੋਂ ਦੀ ਬੁਲਾਉਣੋਂ ਹਟ ਗਈ, ਵੀ ਇਹਦੇ ਤਾਂ ਕੁੜੀਆਂ ਹੀ ਹੋਣੀਆਂ। ਕਹਿੰਦੀ ਮੇਰੀਆਂ ਕੁੜੀਆਂ ਨੂੰ ਇੰਨਾ ਪਿਆਰ ਨਹੀਂ ਕਰਦੀ ਜਿੰਨੀ ਦੋਹਤਿਆਂ ਨੂੰ ਕਰਦੀ। ਤਾਂ ਮੈਂ ਉਹ ਨਾਲੇ ਉਹ ਕੁੜੀ ਰੋਣ ਲੱਗ ਪਈ, ਮੈਂ ਉਹਨੂੰ ਪਿਆਰ ਦੇ ਕੇ ਕਿਹਾ ਬੱਚੀਏ, ਰੱਬ ਦੇ ਘਰ ਦਾ ਕਿਸੇ ਨੂੰ ਕੋਈ ਭੇਤ ਨਹੀਂ ਹੈ। ਜੇ ਕਿਸੇ ਨੂੰ ਰੱਬ ਦੇ ਘਰ ਦਾ ਭੇਤ ਹੋਵੇ ਉਹ ਰੱਬ ਨਾ ਬਣ ਜਾਏ। ਹੱਥ ਵੇਖ ਕੇ ਦੱਸਣ ਵਾਲੇ ਤੁਹਾਨੂੰ ਭੁਲੇਖਾ ਪਾਉਂਦੇ ਨੇ, ਕੋਈ ਰੱਬ ਦੀਆਂ ਲਿਖੀਆਂ ਨਹੀਂ ਵੇਖ ਸਕਦਾ, ਉਹਦੀਆਂ ਲਿਖੀਆਂ ਸਿਰਫ ਉਹ ਜਾਣਦਾ ਹੈ। ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ, ਨਾਲੇ ਧੀਆਂ ਮਾੜੀਆਂ ਨਹੀਂ ਸੱਜਣੋ, ਪੁੱਤਾਂ ਦੇ ਨਾਲ ਨਾਲ ਧੀਆਂ ਵੀ 100 ਗੁਣਾ ਚੰਗੀਆਂ। ਮੈਂ ਉਹ ਬੱਚੀ ਨੂੰ ਕਿਹਾ ਰੱਬ ਤੇ ਭਰੋਸਾ ਰੱਖ, ਤੈਨੂੰ ਨਹੀਂ ਬੁਲਾਉਂਦੇ ਕੋਈ ਗੱਲ ਨਹੀਂ, ਤੂੰ ਆਪਣੀਆਂ ਧੀਆਂ ਨੂੰ ਪੁੱਤਾਂ ਵਾਂਗ ਪਿਆਰ ਕਰ। ਕਹਿੰਦੀ ਨਹੀਂ ਮੈਂ ਨਹੀਂ ਫਰਕ ਕਰਦੀ, ਪਰ ਉਹਨੇ ਨਹੀਂ ਕਦੇ ਚੁੱਕਿਆ। ਮੈਂ ਕਿਹਾ ਕੋਈ ਗੱਲ ਨਹੀਂ, ਵਕਤ ਆਏਗਾ ਦੇਖੀ ਬੱਚੀਏ ਤੇਰੇ ਕੋਲ ਆਪ ਚੱਲ ਕੇ ਆਉਣਗੇ। ਸਾਧ ਸੰਗਤ, ਪਾਤਸ਼ਾਹ ਦੀ ਇੰਨੀ ਕਿਰਪਾ ਹੋਈ, ਉਹ ਟੂਰ ਤੋਂ ਬਾਅਦ ਗੁਰੂ ਦੀ ਬਖਸ਼ਿਸ਼ ਕਿਰਪਾ ਹੋਈ। ਚਲੋ ਉਹਨਾਂ ਦੇ ਘਰ ਤੀਜਾ ਬੱਚਾ ਜਿਹੜਾ ਹੋਣਾ ਸੀ, ਹੁਣ ਉਹ ਡਰੇ। ਦੂਏ ਚੌਥੇ ਰੋਜ਼ ਮੈਨੂੰ ਫੋਨ ਲਾਵੇ, ਕਹਿੰਦੀ ਭਾਈ ਸਾਹਿਬ ਜੇ ਹੁਣ ਵੀ ਮੇਰੇ ਲੜਕੀ ਹੋ ਗਈ ਨਾ, ਹੁਣ ਤੱਕ ਕਹਿੰਦੀ ਜਮਾ ਹੀ ਨਹੀਂ ਮੇਰੇ ਕਿਸੇ ਨੇ ਬਣਨਾ। ਜੇ ਹੁਣ ਤੀਜੀ ਵਾਰੀ ਵੀ ਮੇਰੇ ਲੜਕੀ ਹੋ ਗਈ, ਕਹਿੰਦੀ ਜਮਾ ਹੀ ਮੇਰਾ ਰਿਸ਼ਤਾ ਟੁੱਟ ਜਾਣਾ ਸਭ ਨਾਲੋਂ, ਹੁਣ ਅਰਦਾਸ ਕਰੋ। ਮੈਂ ਉਹਨੂੰ ਕਿਹਾ ਜੇ ਹੱਥ ਦੇਖਣ ਵਾਲਿਆਂ ਨੇ ਇਹ ਕਿਹਾ ਵੀ ਇਹਦੇ ਕੁੜੀਆਂ ਹੀ ਹੋਣੀਆਂ ਨੇ, ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਬੰਦਿਆਂ ਦੇ ਕਿਹਾਂ ਤੇ ਕੁਝ ਨਹੀਂ ਹੁੰਦਾ, ਰੱਬ ਦੇ ਕੀਤਿਆਂ ਸਭ ਕੁਝ ਹੁੰਦਾ ਹੈ। ਮਹਾਰਾਜ ਨਜ਼ਰ ਕਰਨਗੇ, ਬੱਚੀਏ ਤੂੰ ਰੱਬ ਤੇ ਭਰੋਸਾ ਰੱਖ। ਔਰ ਸਾਧ ਸੰਗਤ, ਪਾਤਸ਼ਾਹ ਨੇ ਐਸੀ ਲਾਜ ਰੱਖੀ, ਦੋ ਕੁੜੀਆਂ ਬਾਅਦ ਹੁਣ ਜਦੋਂ ਉਹਦੇ ਬੇਟਾ ਹੋਇਆ ਨਾ, ਸਭ ਭੱਜ ਭੱਜ ਕੇ ਉਹ ਵਿਚਾਰੀ ਰੋ ਕੇ ਮੈਨੂੰ ਫੋਨ ਕਰੇ, ਕਹਿੰਦੀ ਉਦਣ ਦੀ ਸੱਸ ਵੀ ਪਹੁੰਚੀ ਹੋਆ, ਸਹੁਰਾ ਵੀ ਪਹੁੰਚਿਆ, ਨਨਾਣਾਂ ਵੀ ਆਈਆਂ ਹੋਈਆਂ, ਕਹਿੰਦੀ ਉਦਣ ਦੀ ਤਾਂ ਆ ਕੇ ਸੇਵਾ ਹੀ ਕਰੀ ਜਾਂਦੇ ਨੇ। ਮੈਂ ਕਿਹਾ ਤੂੰ ਇਹਨਾਂ ਵੱਲ ਨਾ ਵੇਖ, ਜਿਹਨੇ ਤੇਰੀ ਇੱਜ਼ਤ ਮਾਣ ਵਧਾਇਆ, ਤੂੰ ਰੱਬ ਵੱਲ ਵੇਖ। ਧੀਏ ਭਾਵੇਂ ਬੱਚਿਆਂ ਕਰਕੇ ਇੱਜ਼ਤ ਹੈ, ਇਹ ਠੀਕ ਹੈ, ਗੋਰੀ ਸੇਤੀ ਟੁੱਟੈ ਪਤਾਰ, ਪੁੱਤੀ ਗੰਢ ਪਵੇ ਸੰਸਾਰ। ਬੱਚਿਆਂ ਕਰਕੇ ਸੰਸਾਰ ਨਾਲ ਗੰਢ ਬਣਦੀ ਹੈ, ਪਰ ਤੂੰ ਹੁਣ ਰੱਬ ਦਾ ਸ਼ੁਕਰਾਨਾ ਕਰ ਜਿਹਨੇ ਦਾਤਾਂ ਦਿੱਤੀਆਂ। ਉਹਨੇ ਰੱਬ ਦਾ ਸ਼ੁਕਰ ਕੀਤਾ। ਜਿੱਦਣ ਉਹਨਾਂ ਨੇ 13 ਦਿਨਾਂ ਬਾਅਦ ਘਰ ਮਹਾਰਾਜ ਦੇ ਚਰਨ ਪਵਾ ਕੇ ਸ਼ੁਕਰਾਨਾ ਕੀਤਾ ਨਾ, ਉਦਣ ਫਿਰ ਉਹਨੇ ਆਪਣੀ ਸੱਸ ਨੂੰ ਕਿਹਾ, ਕਹਿੰਦੀ ਮੰਮੀ ਜਿਹਨੇ ਮੇਰਾ ਟੇਵਾ ਵੇਖ ਕੇ ਕਿਹਾ ਸੀ ਇਹਦੇ ਕੁੜੀਆਂ ਹੋਣੀਆਂ, ਹੁਣ ਉਹ ਕਿੱਥੇ ਬੰਦੇ?
ਜਿਹਨੇ ਟੇਵਾ ਵੇਖ ਕੇ ਕਿਹਾ ਸੀ ਮੇਰਾ ਵੀ ਇਹ ਤਾਂ ਤੁਹਾਡੀ ਨੂੰਹ ਦੇ ਕੁੜੀਆਂ ਹੀ ਹੋਣੀਆਂ। ਕਹਿੰਦੀ ਹੁਣ ਉਹ ਕਿੱਥੇ ਆ? ਫਿਰ ਉਹਨੇ ਅੱਖਾਂ ਨੀਵੀਆਂ ਕਰ ਦਿੱਤੀਆਂ। ਕਹਿੰਦੀ ਮੰਮੀ, ਜਿਹੋ ਜਿਹੇ ਪੁੱਤ ਉਦਾਂ ਦੀਆਂ ਧੀਆਂ ਨੇ, ਮੈਂ ਵੀ ਕਿਸੇ ਦੀ ਧੀ ਆਂ, ਤੂੰ ਵੀ ਕਿਸੇ ਦੀ ਧੀ ਆਂ। ਜਿੱਦਣ ਸਮਾਜ ਵਿੱਚ ਇਹ ਚੀਜ਼ ਸਮਝ ਆ ਗਈ, ਉਦਣ ਸਾਧ ਸੰਗਤ ਦੁਨੀਆ ਦੇ ਲੋਕਾਂ ਦਾ ਸੋਚਣ ਦਾ ਤਰੀਕਾ ਹੀ ਬਦਲ ਜਾਏਗਾ। ਧੀਆਂ ਪੁੱਤਰ ਬਰਾਬਰ ਨੇ, ਪਰ ਇੱਕ ਬੇਨਤੀ ਸਮਝਿਓ, ਆਪਾਂ ਰੱਬ ਦਾ ਸ਼ੁਕਰਾਨਾ ਕਰਨਾ, ਭਾਵੇਂ ਧੀ ਹੋਵੇ ਭਾਵੇਂ ਪੁੱਤ ਹੋਵੇ। ਕੁੱਖ ਸੁਲੱਖਣੀ ਹੋ ਜਾਏ, ਇੱਥੇ ਦੁਨੀਆ ਬਾਂਝ ਚਲੀ ਜਾਂਦੀ ਔਲਾਦ ਤੋਂ ਬਗੈਰ। ਰੱਬ ਦਾ ਸ਼ੁਕਰਾਨਾ ਕਰੀਏ। ਇੱਕ ਮੈਂ ਇਤਿਹਾਸ ਵਿੱਚੋਂ ਤੁਹਾਨੂੰ ਉਦਾਹਰਨ ਦੇਣੀ ਹੈ। ਜੇ ਮੇਰੇ ਗੁਰੂ ਨੇ ਇਹ ਗੱਲ ਕਹੀ ਨਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਉਹਦਾ ਪ੍ਰੈਕਟੀਕਲ ਦਿੱਤਾ ਗੁਰੂ ਗ੍ਰੰਥ ਸਾਹਿਬ। ਜੋ ਬਾਣੀ ਵਿੱਚ ਥਿਊਰੀ ਆਈ, ਉਹਦਾ ਪ੍ਰੈਕਟੀਕਲ ਦਿੱਤਾ ਸਤਿਗੁਰ ਨੇ। ਔਰ ਸਾਧ ਸੰਗਤ, ਛੇਵੇਂ ਪਾਤਸ਼ਾਹ ਦੇ ਘਰ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਘਰ ਸਭ ਤੋਂ ਪਹਿਲਾਂ ਇੱਕ ਪੁੱਤਰ ਦਾ ਜਨਮ ਹੋਇਆ। ਨਾਮ ਰੱਖਿਆ ਬਾਬਾ ਗੁਰਦਿੱਤਾ। ਜਦੋਂ ਤੁਸੀਂ ਕੀਰਤਪੁਰ ਸਾਹਿਬ ਜਾਓਗੇ, ਉੱਥੇ ਦਰਸ਼ਨ ਕਰਦੇ ਹੋ, ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਉਹਨਾਂ ਨੂੰ ਇਹ ਬਖਸ਼ਿਸ਼ ਹੈ, ਉਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਵੱਡੇ ਸੁਪੁੱਤਰ। ਜਦੋਂ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ ਨਾ, ਸਭ ਤੋਂ ਵੱਧ ਖੁਸ਼ੀ ਹੋਈ ਦਾਦੀ ਨੂੰ ਕਿ ਮੈਂ ਦਾਦੀ ਬਣ ਗਈ। ਗੋਦੀ ਵਿੱਚ ਬਾਬਾ ਗੁਰਦਿੱਤਾ ਜੀ ਨੂੰ ਚੁੱਕਿਆ, ਮਾਤਾ ਗੰਗਾ ਜੀ ਬਹੁਤ ਖੁਸ਼, ਸਭ ਨੂੰ ਵਧਾਈਆਂ ਵੰਡਣ। ਇੰਨੇ ਨੂੰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆ ਗਏ। ਜਦੋਂ ਪਾਤਸ਼ਾਹ ਨੇ ਮਾਤਾ ਜੀ ਨੂੰ ਖੁਸ਼ ਵੇਖਿਆ ਨਾ, ਕਹਿੰਦੇ ਅੱਜ ਤਾਂ ਦਾਦੀ ਬਹੁਤ ਖੁਸ਼ ਹੈ। ਤੇ ਮਾਂ ਗੰਗਾ ਨੇ ਖੁਸ਼ ਹੋ ਕੇ ਕਿਹਾ, ਹਰਗੋਬਿੰਦ ਖੁਸ਼ ਕਿਉਂ ਨਾ ਹੋਵਾਂ, ਰੱਬ ਨੇ ਮੈਨੂੰ ਪੋਤਾ ਜੋ ਦਿੱਤਾ ਹੈ, ਰੱਬ ਨੇ ਮੈਨੂੰ ਪੋਤਰਾ ਦਿੱਤਾ ਹੈ, ਖੁਸ਼ ਕਿਉਂ ਨਾ ਹੋਵਾਂ? ਤੇ ਛੇਵੇਂ ਪਾਤਸ਼ਾਹ ਫਿਰ ਪਿਆਰ ਚ ਬੋਲੇ, ਕਹਿੰਦੇ ਮਾਤਾ ਜੀ, ਜੇ ਤੁਸੀਂ ਬਹੁਤ ਖੁਸ਼ ਹੋਏ ਹੋ ਨਾ, ਕੋਈ ਅਸੀਸ ਦਿਓ ਫਿਰ। ਮਾਵਾਂ ਦੀਆਂ ਅਸੀਸਾਂ ਪੁੱਤਾਂ ਨੂੰ ਲੱਗਦੀਆਂ ਨੇ। ਕਹਿੰਦੇ ਮਾਤਾ ਜੀ ਕੋਈ ਅਸੀਸ ਦਿਓ। ਮਾਤਾ ਗੰਗਾ ਜੀ ਨੇ ਖੁਸ਼ ਹੋ ਕੇ ਕਿਹਾ, ਕਹਿੰਦੇ ਗੁਰੂ ਨਾਨਕ ਨਜ਼ਰ ਕਰਨ, ਹੇ ਗੁਰੂ ਹਰਗੋਬਿੰਦ ਸਾਹਿਬ, ਤੁਹਾਡੇ ਘਰ ਆਉਂਦੇ ਸਾਲ ਨੂੰ ਪੁੱਤਾਂ ਦੀ ਜੋੜੀ ਰਲ ਜਾਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਖੁਸ਼ ਨਹੀਂ ਹੋਏ। ਕਹਿੰਦੇ ਮਾਤਾ ਜੀ, ਤੁਹਾਡੀ ਅਸੀਸ ਦਿੱਤੀ ਪ੍ਰਵਾਨ ਹੈ, ਪਰ ਬਹੁਤ ਛੋਟੀ ਅਸੀਸ ਹੈ, ਕੋਈ ਵੱਡੀ ਅਸੀਸ ਦਿਓ।
ਤੇ ਮਾਤਾ ਜੀ ਖੁਸ਼ ਹੋ ਕੇ ਕਹਿੰਦੇ, ਗੁਰੂ ਹਰਗੋਬਿੰਦ ਸਾਹਿਬ, ਮੇਰਾ ਮਾਲਕ ਕਿਰਪਾ ਕਰੇ, ਤੇਰੇ ਘਰ ਵਿੱਚ ਦੋ ਦੋ ਪੁੱਤਾਂ ਦੀਆਂ ਜੋੜੀਆਂ ਬਣਨ, ਭਾਵ ਤੇਰੇ ਘਰ ਚਾਰ ਪੁੱਤਰ ਹੋ ਜਾਣ। ਕਹਿੰਦੇ ਹੁਣ ਖੁਸ਼ ਹੈ? ਛੇਵੇਂ ਪਾਤਸ਼ਾਹ ਕਹਿੰਦੇ ਨਹੀਂ, ਬਹੁਤ ਛੋਟੀ ਅਸੀਸ, ਕੋਈ ਵੱਡੀ ਅਸੀਸ ਦਿਓ। ਤੇ ਖੁਸ਼ ਹੋ ਕੇ ਮਾਤਾ ਜੀ ਬੋਲੇ, ਜਾ ਰੱਬ ਦੇ ਘਰੋਂ ਗੁਰੂ ਹਰਗੋਬਿੰਦ ਸਾਹਿਬ ਤੇਰੇ ਘਰ ਵਿੱਚ ਪੰਚ ਪਰਵਾਨ, ਪੰਚ ਪ੍ਰਧਾਨ, ਪੰਚੇ ਪਾਵੇ ਦਰਗਾਹ ਮਾਨ, ਰੱਬ ਦੇ ਘਰੋਂ ਪ੍ਰਵਾਨ ਹੋਏ ਪੰਜ ਪੁੱਤਰ ਹੋ ਜਾਣ, ਤੂੰ ਪੰਜਾਂ ਪੁੱਤਾਂ ਦਾ ਬਾਪ ਬਣੇ। ਹੁਣ ਖੁਸ਼ ਹੋ? ਛੇਵੇਂ ਪਾਤਸ਼ਾਹ ਨੇ ਪੱਲਾ ਅੱਡ ਕੇ, ਝੋਲੀ ਅੱਡ ਕੇ ਪਤਾ ਕੀ ਮੰਗਿਆ? ਕਹਿੰਦੇ ਮਾਤਾ ਜੀ, ਭਾਵੇਂ ਤੁਸੀਂ ਪੰਜ ਪੁੱਤਰਾਂ ਦੀ ਅਸੀਸ ਦਿੱਤੀ ਹੋ, ਪਰ ਮੈਨੂੰ ਇੰਜ ਲੱਗਦਾ ਜਿਵੇਂ ਪੰਜ ਪੁੱਤਾਂ ਦੀ ਅਸੀਸ ਲੈ ਕੇ ਵੀ ਮੇਰਾ ਘਰ ਖਾਲੀ ਹੈ, ਮੈਨੂੰ ਇੱਕ ਅਸੀਸ ਦਿਓ, ਮੇਰਾ ਘਰ ਭਰ ਜਾਏ, ਮੇਰੀ ਝੋਲੀ ਭਰ ਜਾਏ। ਮਾਤਾ ਜੀ ਕਹਿੰਦੇ ਮੰਗੋ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੋਲੇ, ਕਹਿੰਦੇ ਮਾਤਾ ਜੀ, ਪੰਜ ਪੁੱਤਰਾਂ ਦੀ ਅਸੀਸ ਦਿੱਤੀ ਹੈ, ਇੰਜ ਲੱਗਦਾ ਜਿਵੇਂ ਮੇਰਾ ਘਰ ਖਾਲੀ ਹੈ, ਇੱਕ ਅਸੀਸ ਮੈਨੂੰ ਧੀ ਦੀ ਦੇ ਦਿਓ, ਮੇਰਾ ਘਰ ਭਰ ਜਾਏ। ਧੀਆਂ ਨਾਲ ਘਰ ਭਰਦੇ ਨੇ। ਛੇਵੇਂ ਪਾਤਸ਼ਾਹ ਨੇ ਜਦੋਂ ਕਿਹਾ ਮੈਨੂੰ ਅਸੀਸ ਦਿਓ, ਮਾਤਾ ਗੰਗਾ ਜੀ ਨੇ ਖੁਸ਼ ਹੋ ਕੇ ਅਸੀਸ ਦੇ ਕੇ ਕਿਹਾ, ਜਾਓ ਗੁਰੂ ਹਰਗੋਬਿੰਦ ਸਾਹਿਬ, ਨਿਰੰਕਾਰ ਤੁਹਾਨੂੰ ਧੀ ਦੀ ਦਾਤ ਦਵੇ। ਬਾਬਾ ਗੁਰਦਿੱਤਾ ਸਾਹਿਬ ਤੋਂ ਬਾਅਦ ਛੇਵੇਂ ਪਾਤਸ਼ਾਹ ਦੇ ਘਰ ਫਿਰ ਧੀ ਦਾ ਜਨਮ ਹੋਇਆ ਬੀਬੀ ਵੀਰੋ ਜੀ ਦਾ। ਉਸ ਤੋਂ ਬਾਅਦ ਚਾਰ ਪੁੱਤਰ ਹੋਏ, ਬਾਬਾ ਅਣੀ ਰਾਏ, ਬਾਬਾ ਟੱਲ ਰਾਏ, ਬਾਬਾ ਸੂਰਜਮਲ, ਧੰਨ ਗੁਰੂ ਤੇਗ ਬਹਾਦਰ ਸਾਹਿਬ। ਕਹਿਣ ਤੋਂ ਭਾਵ ਸੱਜਣੋ, ਧੀਆਂ ਕਰਕੇ ਘਰ ਭਰਦੇ ਨੇ। ਜਿਸ ਘਰ ਵਿੱਚ ਪੁੱਤਰ ਹੈ ਉਹ ਵੀ ਘਰ ਭਾਗਾਂ ਵਾਲਾ, ਜਿੱਥੇ ਧੀਆਂ ਨੇ ਉਹ ਘਰ ਹੋਰ ਭਾਗਾਂ ਵਾਲੇ। ਇਸ ਲਈ ਆਪਾਂ ਪੁੱਤਾਂ ਨੂੰ ਵੀ ਉਨਾ ਪਿਆਰ ਕਰਨਾ ਹੈ, ਧੀਆਂ ਨੂੰ ਵੀ ਉਨਾ ਪਿਆਰ ਕਰਨਾ ਹੈ। ਕਦੇ ਜ਼ਿੰਦਗੀ ਵਿੱਚ ਫਰਕ ਨਾ ਕਰੋ ਪੁੱਤਰ ਧੀਆਂ ਨਾਲ। ਹਾਂ, ਇੱਕ ਚੀਜ਼ ਹੈ ਸੱਜਣੋ, ਜਦੋਂ ਕੋਈ ਧੀ ਕਲਯੁਗੀ ਨਿਕਲ ਜਾਂਦੀ ਨਾ, ਉਦੋਂ ਮਾਪੇ ਕੰਨਾਂ ਨੂੰ ਹੱਥ ਲਾਉਂਦੇ ਵੀ ਧੀ ਨਹੀਂ ਹੋਣੀ ਚਾਹੀਦੀ। ਮਾਫ ਕਰਿਓ, ਧੀਆਂ ਹੋਣੀਆਂ ਚਾਹੀਦੀਆਂ ਭਾਈ, ਧੀਆਂ ਨਾਲ ਘਰ ਭਰਦਾ। ਇਹ ਮੈਂ ਵੀ ਮਹਿਸੂਸ ਕੀਤਾ, ਤੁਸੀਂ ਵੀ ਕਰੋਗੇ। ਜਿੰਨੀ ਮਾਂ ਪਿਓ ਦੀ ਪਰਵਾਹ ਧੀਆਂ ਕਰਦੀਆਂ ਨੇ, ਉਨੇ ਪੁੱਤ ਨਹੀਂ ਉਹ ਕਰਦੇ। ਇਹ ਸੱਚਾਈ ਹੈ। 80% ਪੇਰੈਂਟਸ ਵਿਦੇਸ਼ਾਂ ਵਿੱਚ ਧੀਆਂ ਕਰਕੇ ਗਏ ਨੇ। ਘਰ ਵਿੱਚ ਪਿਓ ਆਉਂਦਾ ਕੰਮ ਕਰਕੇ ਬਾਹਰੋਂ, ਪਹਿਲਾਂ ਭੱਜ ਕੇ ਧੀ ਪਾਣੀ ਦਾ ਗਲਾਸ ਦਿੰਦੀ ਹੈ, ਪੁੱਤਰਾਂ ਨੂੰ ਆਵਾਜ਼ਾਂ ਮਾਰ ਕੇ ਸੱਦਣਾ ਪੈਂਦਾ ਹੈ। ਸੱਜਣੋ, ਇਹ ਠੀਕ ਹੈ, ਧੀਆਂ ਹੋਣੀਆਂ ਚਾਹੀਦੀਆਂ ਨੇ, ਪਰ ਕਿਸੇ ਦੇ ਘਰ ਵਿੱਚ ਕਲਯੁਗੀ ਧੀ ਨਾ ਹੋਵੇ। ਜਿੱਦਣ ਕਲਯੁਗੀ ਪੈਦਾ ਹੁੰਦੀ, ਉਦਣ ਲੋਕ ਕੰਨਾਂ ਨੂੰ ਹੱਥ ਲਾਉਂਦੇ ਵੀ ਧੀਆਂ ਨਹੀਂ ਹੋਣੀਆਂ ਚਾਹੀਦੀਆਂ। ਉਹ ਕਲਯੁਗੀ ਧੀਆਂ ਪਤਾ ਕਿਹੜੀਆਂ ਨੇ?
ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਸੋਝੀ ਦੇਣ ਸਭ ਨੂੰ। ਕਲਯੁਗੀ ਧੀਆਂ ਉਹ ਨੇ ਜਿਹੜੀਆਂ ਮਾਂ ਪਿਓ ਦੀ ਕੀਤੀ ਪਰਵਰਿਸ਼, ਪਾਲਿਆ ਹੋਇਆ, ਸੇਵਾ ਕੀਤੀ, ਸਭ ਕੁਝ ਭੁੱਲ ਜਾਂਦੀਆਂ ਨੇ। ਔਰ ਸਾਧ ਸੰਗਤ, ਜਿੱਦਣ ਧੀ ਕਿਸੇ ਅਦਾਲਤ ਵਿੱਚ ਜਾਂ ਕਿਸੇ ਥਾਣੇ ਵਿੱਚ ਖਲੋ ਕੇ ਕਹਿੰਦੀ ਹੈ, ਮੈਨੂੰ ਮੇਰੇ ਭਰਾ ਤੇ ਪਿਓ ਕੋਲੋਂ ਖਤਰਾ ਹੈ, ਉਦਣ ਪਿਓ ਕੰਨਾਂ ਨੂੰ ਹੱਥ ਲਾਉਂਦਾ ਹੈ। ਕਲਯੁਗੀ ਧੀ ਨਹੀਂ ਹੋਣੀ ਚਾਹੀਦੀ। ਜਿਹੜੀ ਧੀ ਇਹ ਕਹੇ, ਮੈਨੂੰ ਮੇਰੇ ਭਰਾਵਾਂ ਤੇ ਪਿਓ ਤੋਂ ਖਤਰਾ ਹੈ, ਉਦਣ ਸਾਧ ਸੰਗਤ ਉਹ ਪਿਓ ਕੰਨਾਂ ਨੂੰ ਹੱਥ ਲਾਉਂਦਾ, ਧੀਆਂ ਨਹੀਂ ਹੋਣੀਆਂ ਚਾਹੀਦੀਆਂ। ਕਿਉਂ ਭਾਈ? ਜਿਸ ਦਿਨ ਘਰ ਵਿੱਚ ਧੀ ਜਨਮ ਲੈਂਦੀ ਹੈ ਨਾ, ਤੁਹਾਡਾ ਤਜਰਬਾ ਰਹਿਣਾ ਸੱਜਣੋ, ਪੁੱਤ ਭਾਵੇਂ ਦੋ ਹੋਣ, ਭਾਵੇਂ ਤਿੰਨ ਹੋਣ, ਮਾਪੇ ਕਦੇ ਵੀ ਚੀਜ਼ਾਂ ਨਹੀਂ ਜੋੜਦੇ। ਜਿੱਦਣ ਧੀਆਂ ਘਰ ਵਿੱਚ ਧੀ ਜਨਮ ਲਵੇ, ਉਸ ਦਿਨ ਤੋਂ ਮਾਂ ਪਿਓ ਚੀਜ਼ਾਂ ਜੋੜਨੀਆਂ ਸ਼ੁਰੂ ਕਰ ਦਿੰਦੇ ਨੇ। ਜਿਵੇਂ ਜਿਵੇਂ ਬੱਚੀ ਜਵਾਨ ਹੁੰਦੀ ਹੈ, ਮਾਂ ਚੀਜ਼ਾਂ ਸਾਂਭ ਕੇ ਰੱਖਦੀ, ਮੈਂ ਆਹ ਵੀ ਆਪਣੀ ਧੀ ਨੂੰ ਦਵਾਂਗੀ, ਆਹ ਵੀ ਆਪਣੀ ਧੀ ਨੂੰ ਦਵਾਂਗੀ। ਪਿਓ ਆਪਣੀ ਕਮਾਈ ਜੋੜ ਕੇ ਗਹਿਣੇ ਬਣਾਉਣੇ ਸ਼ੁਰੂ ਕਰ ਦਿੰਦਾ ਹੈ। ਇੱਕ ਅੱਧੀ ਕੋਈ ਸੋਨੇ ਦੀ ਚੀਜ਼ ਬਣਾ ਕੇ ਰੱਖ ਲਈ ਹੈ ਆਪਣੀ ਧੀ ਵਾਸਤੇ। ਸੱਜਣੋ, ਜਿੰਨਾ ਪਿਓ ਧੀ ਨੂੰ ਪਿਆਰ ਕਰਦਾ ਹੈ, ਇੰਨਾ ਕਦੇ ਪੁੱਤ ਨੂੰ ਪਿਆਰ ਨਹੀਂ ਪਿਓ ਕਰਦਾ। ਸਤਿਗੁਰ ਕਿਰਪਾ ਬਖਸ਼ਿਸ਼ ਕਰਨ, ਸਾਨੂੰ ਇਹ ਚੀਜ਼ਾਂ ਸਮਝ ਪੈਣ, ਅਸੀਂ ਰਿਸ਼ਤਿਆਂ ਦੀ ਅਹਿਮੀਅਤ ਸਮਝ ਸਕੀਏ, ਫਿਰ ਇਹ ਜੀਵਨ ਸਵਰਗ ਲੱਗਦਾ ਹੈ। ਜਿਹਨੂੰ ਰਿਸ਼ਤਿਆਂ ਦੀ ਅਹਿਮੀਅਤ ਦਾ ਨਹੀਂ ਪਤਾ, ਉਹ ਬੰਦੇ ਨੇ ਆਪੇ ਹੀ ਆਪਣੀ ਜ਼ਿੰਦਗੀ ਨਰਕ ਬਣਾਈ ਹੈ। ਪਾਤਸ਼ਾਹ ਨੇ ਕਿਹਾ, ਭਾਈ ਦੁਨੀਆ ਰੱਬ ਨੇ ਸਵਰਗ ਸਾਜੀ ਹੈ, ਇਹਦੇ ਨਾਲ ਦਾ ਕੋਈ ਸੁੱਖ ਸਵਰਗ ਨਹੀਂ ਹੈ। ਪਰ ਜੇ ਲੋਕ ਰਿਸ਼ਤਿਆਂ ਦੀ ਅਹਿਮੀਅਤ ਸਮਝ ਕੇ ਇੱਜ਼ਤ ਕਰਨ ਲੱਗ, ਜੇ ਰਿਸ਼ਤਿਆਂ ਦੀ ਅਹਿਮੀਅਤ ਨਹੀਂ ਸਮਝਦੇ, ਇਹ ਦੁਨੀਆ ਨਰਕ ਬਣ ਜਾਂਦੀ ਹੈ।
ਸੋ ਵੀਵਰਸ, ਇਹ ਸੀ ਅਜ ਦੀ ਵੀਡੀਓ। ਵੀਡੀਓ ਵੇਖਣ ਡਏ ਸੀ ਆਪਾਂ ਗਿਆਨੀ ਸਰਬਜੀਤ ਸਿੰਘ ਲੁਧਿਆਣੇ ਵਾਲੇ ਦੀ ਕਿ ਧੀਆਂ ਜਿਹੜੀਆਂ ਨਾ ਉਹ ਹੋਣ ਨਾ ਤੇ ਘਰ ਭਰ ਜਾਂਦੇ ਆ। ਬਿਲਕੁਲ اوہناں ਦੀ ਬੜੀ ਵਧੀਆ ਗੱਲ ਹੈ لگی کہ ਵਾਕਈ ਧੀਆਂ ਹੋਣ ਨਾ ਤੇ ਘਰ ਭਰੇ ਭਰੇ ਲੱਗਦੇ ਨੇ, ਘਰ 'ਚ ਰੌਣਕਾਂ ਹੁੰਦੀਆਂ। ਬੇਟਿਆਂ ਨਾਲ ਵੀ ਹੁੰਦੀਆਂ ਵਾ, ਲੇਕਿਨ ਜੋ ਧੀਆਂ ਦੇ ਨਾਲ ਹੁੰਦੀਆਂ ਨਾ, ਉਹ ਉਹੀ ਹੁੰਦੀਆਂ ਵਾ। ਸਾਨੂੰ ਇਹ ਨਹੀਂ ਕਰਨਾ ਚਾਹੀਦਾ ਕਿ ਬੇਟੇ ਮੰਗਣੇ ਚਾਹੀਦੇ ਆ, ਬੇਟੀਆਂ ਨਾ ਮੰਗੀਏ। ਸਾਨੂੰ ਅੱਲਾ ਕੋਲੋਂ ਦੋਨੋਂ ਚੀਜ਼ਾਂ ਮੰਗਣੀਆਂ ਚਾਹੀਦੀਆਂ। ਔਰ ਦੂਸਰੀ ਗੱਲ ਇਹ ਹੈ ਕਿ جیہڑے بیٹیاں ਦੇ ਹੱਕ ਆ ਨਾ, ਸਾਨੂੰ ਉਹ ਦੇਣੇ ਚਾਹੀਦੇ ਆ۔ کچھ کہندے کہ ਸਾਨੂੰ ਬੇਟੀਆਂ ਨੂੰ ਕੋਈ ਕੁਛ ਵੀ ਨਹੀਂ ਦੇਣਾ ਚਾਹੀਦਾ, ਬੇਟੀਆਂ ایہناں نے ਅਗਲੇ ਘਰ ਚਲ ਜਾਣਾ۔ اک غلط گل ہے۔ ਸਾਨੂੰ ਬੇਟੀਆਂ ਦੇ ਹਰ ਹਕੂਕ, ਫਰਾਇਜ਼, ਸਾਰਾ ਕੁਛ جیہڑا نا اوہ ਪੂਰਾ ਕਰਨਾ ਚਾਹੀਦਾ ਵਾ، ਕਿਉਂਕਿ جیہڑیاں ਬੇਟੀਆਂ ਹੁੰਦੀਆਂ ਨਾ, ਉਹ ਆਪਣੇ ਮਾਂ ਬਾਪ ਦਾ اک ਬੜਾ ਖਿਆਲ ਕਰਦੀਆਂ ਵਾ। ਔਰ ਬੇਟੇ ਛੱਡ ਵੀ ਜਾਂਦੇ, ਲੇਕਿਨ ਬੇਟੀਆਂ ਨਹੀਂ ਛੱਡ ਕੇ ਜਾਂਦੀਆਂ। ਅਗਰ ਬਾਪ ਬਾਹਰੋਂ ਥੱਕਿਆ ਹਾਰਾ ਆਏਗਾ ਨਾ, ਤੇ ਬੇਟੀ ਉੱਠ ਕੇ ਪਾਣੀ ਦੇਗੀ, ਅਹਿਸਾਸ ਕਰੇਗੀ, ਲੇਕਿਨ ਬੇਟੇ ਨੂੰ اوہنوں ਆਵਾਜ਼ ਦੇ ਕੇ ਬੁਲਾਉਣਾ ਪਵੇਗਾ।
جیہڑیاں ਬੇਟੀਆਂ ਹੁੰਦੀਆਂ ਨਾ، اوہ ਅਹਿਸਾਸ ਵਾਲੀਆਂ ਹੁੰਦੀਆਂ ਔਰ ਇਹਨਾਂ ਨੇ ਬਿਲਕੁਲ ਬੜੀਆਂ ਵਧੀਆ ਗੱਲਾਂ ਕੀਤੀਆਂ ਵਾ। ਸਾਨੂੰ ਬੇਟੀਆਂ ਜਿੱਲੇ ਹੋਣ ਨਾ, ਉਹਨਾਂ ਤੇ ਗਮਗੀਨ ਨਹੀਂ ਹੋਣਾ ਚਾਹੀਦਾ, ਸਾਨੂੰ ਖੁਸ਼ੀ ਮਨਾਉਣੀ ਚਾਹੀਦੀ ਹੈ, ਕਿਉਂਕਿ ਇਹ ਰਹਿਮਤ ਹੁੰਦੀ ਹੈ। ਅਗਰ ਜਿਹੜੇ ਘਰ ਦੇ ਵਿੱਚ ਆਏਗੀ, ਬੇਟੀ ਹੋਵੇਗੀ ਨਾ, ਉੱਥੇ ਰਹਿਮਤ ਹੋਵੇਗੀ। ਉੱਥੇ ਤੁਹਾਨੂੰ ਨਾ ਪਤਾ ਨਹੀਂ ਚੱਲਦਾ, ਕਿਉਂਕਿ ਤੁਸੀਂ ਇਸ ਚੀਜ਼ ਨੂੰ ਸਮਝਦੇ ਨਹੀਂ, ਸੋਚਦੇ ਨਹੀਂ। ਉੱਥੇ ਅੱਲਾ ਵੱਲੋਂ ਹਰ ਚੀਜ਼ ਤੁਹਾਨੂੰ ਮਿਲਦੀ ਰਵੇਗੀ, ਕਿਉਂਕਿ ਉਹ ਧੀਆਂ ਦਾ ਨਸੀਬ ਹੁੰਦਾ ਵਾ। ਬਾਕੀ ਇਹ ਹਰ ਚੀਜ਼ ਮਿਲਦੀ ਰਵੇਗੀ। ਮੈਂ ਕਹਿੰਨੀ ਆਂ ਬੜੀ ਵਧੀਆ ਇਹਨਾਂ ਦੀ ਕਥਾ ਸੀ, ਕਿਉਂਕਿ ਸਾਡੇ ਨਬੀ ਨੇ ਵੀ ਇਹ ਗੱਲ ਕਹੀ ਹੈ ਕਿ ਜਿਹੜਾ ਦੋ ਧੀਆਂ ਪਾਲਦਾ ਨਾ, ਉਹ ਮੇਰੇ ਨਾਲ ਜੰਨਤ ਦੇ ਵਿੱਚ ਹੋਵੇਗਾ। ਮੈਂ ਕਹਿੰਨੀ ਬੜੀ ਵਧੀਆ ਗੱਲ ਹੈ ਕਿ ਸਾਨੂੰ ਧੀਆਂ ਮੰਗਣੀਆਂ ਚਾਹੀਦੀਆਂ, ਉਹਨਾਂ ਦੇ ਸਾਰੇ ਹਕੂਕ ਓ ਫਰਾਇਜ਼ ਪੂਰੇ ਕਰਨੇ ਚਾਹੀਦੇ ਉਹਨਾਂ ਨੂੰ। ਜਿੰਜ ਕਿ ਅਸੀਂ ਆਪਣੇ ਬੇਟਿਆਂ ਨਾਲ ਪਿਆਰ ਕਰਦੇ, ਇੰਜ ਹੀ ਬੇਟੀਆਂ ਦੇ ਨਾਲ ਪਿਆਰ ਕਰਨਾ ਚਾਹੀਦਾ ਵਾ। ਔਰ ਇਹ ਨਹੀਂ ਕਹਿਣਾ ਚਾਹੀਦਾ ਕਿ ਇਹ ਅਗਲੇ ਘਰ ਜਾ ਕੇ ਹੱਸਣ ਖੇਲਣ, ਇਹ ਇੱਥੇ ਨਹੀਂ। ਜਿੰਜ ਬੇਟੇ ਦੇ ਹਕੂਕ ਪੂਰੇ ਕਰਦੇ, ਇੰਜ ਹੀ ਉਹਨਾਂ ਦੇ ਪੂਰੇ ਕਰਨੇ ਚਾਹੀਦੇ ਆ। ਬੜੀਆਂ ਵਧੀਆ ਇਹਨਾਂ ਦੀਆਂ ਗੱਲਾਂ ਸੀ ਔਰ ਮੈਨੂੰ ਤਾਂ ਬਹੁਤ ਵਧੀਆ ਲੱਗੀਆਂ। ਤੁਹਾਨੂੰ ਕਿਹੋ ਜਿਹੀਆਂ ਲੱਗੀਆਂ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।